ਹੈ ਵੇ।
ਉਦੋਂ ਮੈਨੂੰ ਲੱਗਦਾ ਸੱਤਰ ਕੁ ਹਜ਼ਾਰ ਨੂੰ ਸੀ ਤੇ ਹੁਣ ਲੱਖ ਟੱਪ ਗਿਆ।
ਆਹੋ, ਮੈਨੂੰ ਵੀ ਬਣਾ ਕੇ ਦੇ ਹੁਣ। ਮੈਨੂੰ
ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਇਹਦੇ ਨਵੇਂ ਵਲੌਗ 'ਚ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ, ਅਸੀਂ ਵੀ ਵਧੀਆ ਵਾਂ। ਸੋ ਹਾਜ਼ਰ ਹੋਏ ਤੁਹਾਡੇ ਲਈ ਇੱਕ ਨਵਾਂ ਵਲੌਗ ਲੈ ਕੇ। ਸੋ ਟਾਈਮ ਹੋ ਗਿਆ ਨੌਂ ਚਾਲੀ, ਚਾਲੀ ਪੰਜਾਹ ਤੇ ਇੱਧਰ ਅੱਜ ਪਕਾਉਣ ਲੱਗਿਆ ਬਾਹਰ ਰੋਟੀਆਂ।
ਬਾਲਣ ਬਹੁਤ ਪਿਆ ਵਾ।
ਬਾਲਣ
ਉਹ ਚੁੱਲ੍ਹਾ ਉੱਤੋਂ ਤੋਂ ਹੀ ਭਰਿਆ ਪਿਆ ਸੀ, ਮੈਂ ਕਿਹਾ ਬਾਲ ਦਾਂਗੇ ਪਰੇ।
ਇਹਨਾਂ ਨੂੰ ਬਾਲਣ ਨਾਲ ਜ਼ਿਆਦਾ ਵਾ ਧੁੱਪ 'ਚ ਮੇਰੀ ਬਹੂ ਨੂੰ ਬਾਲ ਕੇ ਰੋਟੀਆਂ ਪਕਾਉਣੀਆਂ।
ਕਿੱਥੇ ਧੁੱਪ ਹੈ? ਮੇਰੇ ਦਿਖਾ ਉਹਨਾਂ ਨੂੰ ਪਹਿਲਾਂ, ਹੈਗੀ ਧੁੱਪ ਲੋ ਤੇ ਲੋ ਤੇ ਦਿਖਾਓ ਵੀ ਧੁੱਪ ਹੈਗੀ ਕਿ ਨਹੀਂ ਦੇਖੋ।
ਉਹ ਦੇਖੋ ਜੀ, ਅੱਧੀ ਅੱਧੀ ਲੋ ਤੇ ਧੁੱਪ ਆਈ ਵੀ, ਅੱਧੀ ਲੋ ਤੇ ਧੁੱਪ ਆਈ ਪਈ ਹੈ।
ਤੈਨੂੰ ਬਾਹਲਾ ਫਿਕਰ ਆ ਬਹੁਤਾ, ਮੈਨੂੰ ਜ਼ਿਆਦਾ ਫਿਕਰ ਆ ਤੇਰੇ ਨਾਲੋਂ। ਬੜਾ ਬਣਿਆ ਫਿਰਦਾ ਤੂੰ ਹਸਬੈਂਡ,
ਹਸਬੈਂਡ ਹੈਂਡ ਪੰਪ।
Hand pump ਬਣਿਆ ਫਿਰਦਾ ਬੜਾ ਤੂੰ।
ਚਲ ਵਾਲੀਆਂ ਬਣਾ ਦੋ ਫਿਰ ਮੈਨੂੰ, ਲਾਓ ਪੈਸੇ।
ਬੜਾ ਚੱਲ ਲੈ ਚੱਲ ਫੋਨ ਮੇਰਾ, ਪੈਸੇ ਦੇ ਦਾਂਗੇ।
ਮੈਂ ਵਾਲੀਆਂ ਵੀ ਬਣਾਉਣੀਆਂ ਵਾ ਹਜੇ, ਦੇਖਦੇ ਆਂ ਵੀ ਕਰਨਪੁਰੋਂ ਬਣਾਈਆਂ ਕਿ ਗੰਗਾਨੌਰ ਬਣਾਈਆਂ। ਆਹ ਤਾਂ ਆਹ ਜਿਹੜੀਆਂ ਤਾਂ ਖਰਾਬ ਹੋ ਗਈਆਂ ਵਾ, ਹੁਣ ਇਹ ਦੇ ਦੇਣੀਆਂ ਪੁੱਠੀਆਂ, ਨਵੀਆਂ ਬਣਾਉਂਗਾ ਹੁਣ। ਤੇ ਦੇਖਦੇ ਆਂ ਵੀ ਕਰਨਪੁਰ ਜੇ ਆਪਾਂ ਨੂੰ ਵਧੀਆ ਮਿਲ ਜਾਂਦੀਆਂ ਠੀਕ ਆ, ਨਹੀਂ ਤੇ ਗੰਗਾਨੌਰ ਦੇਖ ਲੈਂਦੇ ਆ। ਗੰਗਾਨੌਰ ਇੰਨਾ ਵੀ ਬਣੀਆਂ ਬਣਾਈਆਂ ਮਿਲ ਜਾਣਗੀਆਂ, ਮਿਲ ਜਾਣੀਆਂ ਚਾਹੀਦੀਆਂ, ਉੱਥੇ ਡਿਜ਼ਾਈਨ ਬਣੇ ਹੋਣਗੇ ਪੈਣਗੇ,
ਪਤਾ ਨਹੀਂ ਹੁਣ ਆਪਾਂ ਕਿਹੜਾ ਦੇਖੀਆਂ। ਫੇਰ ਜਾਵੇ ਇੰਨੀ ਦੂਰ ਮਿਲਣ ਨਾ ਮਨਾ, ਫੇਰ ਫਾਇਦਾ ਕੀ?
ਮਿਲ ਤੇ ਜਾਣਗੀਆਂ। ਬਾਨੀਆਂ ਦੇ ਆਵਾਂਗੇ ਫਿਰ, ਹੋਰ ਨਹੀਂ ਤਾਂ ਆਹੀ ਕਰ ਸਕਦੇ, ਜਾਣਾ ਹੀ ਪਊਗਾ ਤਾਂ।
ਫੇਰ ਲੈਣ ਜਾਊਂਗੀ ਆਪਦੇ ਸ਼ਹਿਰ ਚੱਲ।
ਪਰ ਕੱਲ੍ਹ ਨੂੰ ਫਿਰ ਅਨੂਪਗੜ੍ਹ ਜਾਣਾ, ਅੱਜ ਉਧਰ ਨੂੰ ਫਿਰ ਉਧਰ ਨੂੰ ਫਿਰ।
ਹਾਂ ਹੋਰ ਇੱਥੇ ਵੇਖ
ਇੱਥੇ ਦੇਖ ਲਓ,
ਚਲੋ ਇੱਥੇ ਚਲੋ ਇੱਥੇ ਦੇਖਾਂਗੇ ਫਿਰ, ਅੱਜ ਜਾਂਦੇ ਹਾਂ ਮੰਡੀ।
ਲੈਨੇ ਆ।
ਮੰਗਵਾ ਦੇਣਗੇ ਨਾ ਹੋਣਗੇ ਤਾਂ।
ਤੇ ਨਾਲੇ ਆਪਾਂ ਉਹ ਜਿਹੜੇ ਸੁਨਿਆਰੇ ਤੋਂ ਆਪਾਂ ਬਣਾਉਣੇ ਆ, ਨਾਲੇ ਵਧੀਆ ਅਗਲੇ ਨੂੰ ਆਪਾਂ ਕਹਿ ਵੀ ਸਕਦੇ ਮੁੜ ਕੇ।
ਉਹ ਤਾਂ ਹੈ ਹੀ ਆ, ਬਣੇ ਬਣਾਏ ਮਿਲਣਾ ਨਹੀਂ, ਉਹਨੇ ਦਿਨ ਬਹੁਤ ਲਾ ਦੇਣੇ ਆ।
ਹਾਂ ਕਿੰਨੇ ਲਾ ਦੇਣੇ
ਠੀਕ ਆ,
ਤੇਰੇ? ਹੁਣੀ ਭਾਰੀ ਬਣੀ ਹੋਈ ਆ
ਹੁਣੇ ਪਿਆਉਂਗਾ। ਚਲੋ ਪਕਾਓ ਰੋਟੀਆਂ ਤੁਸੀਂ। ਹੁਣ ਆ ਗਈ ਰੋਟੀ ਦੀ ਵਾਰੀ, ਅਸੀਂ ਖਾਣ ਲੱਗੇ ਹਾਂ ਰੋਟੀ। ਅਸੀਂ ਬਣਾਈ ਅੱਜ ਚਟਨੀ, ਜਿਹੜੀ ਸਾਡੀ ਫੇਵਰੇਟ।
ਚਟਣੀ ਕਿਤੇ ਗੰਢ ਪਿਆਜ਼ ਵਾਲੇ ਵੀ ਰੋਟੀਆਂ ਬਣਾਈਆਂ ਪਿਆਜ਼ਾਂ ਵਾਲੀਆਂ।
ਪਿਆਜ਼ ਰੋਟੀ ਕਿਹਨੇ ਬਣਾਈ ਹੈ?
Sarv ਨੇ ਨਮਕ ਪਾ ਕੇ ਪਿਆਜ਼ ਪਾ ਤੇ।
ਰੋਟੀਆਂ ਬਣਾਈਆਂ ਕਿ?
ਹਾਂ ਥੋੜੀਆਂ ਬਣਾਈਆਂ, ਉਹ ਤਾਂ ਤਿੰਨ ਚਾਰ ਹੀ ਆ।
ਠੀਕ ਆ। ਸਾਡੀ ਫੇਵਰੇਟ ਚਟਨੀ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਤੇ ਅਸੀਂ ਹੁਣ ਖਾਣ ਲੱਗੇ ਹਾਂ ਜੀ ਰੋਟੀ। ਭੁੱਖ ਲੱਗੀ ਹੈ ਥੋੜ੍ਹੀ ਜਿਹੀ,
ਭੁੱਖ ਜ਼ੋਰ ਜ਼ੋਰ ਲੱਗੀ ਥੋੜੀ ਜਿਹੀ ਕਿਨੂੰ।
ਮੈਨੂੰ ਥੋੜ੍ਹੀ ਜਿਹੀ ਲੱਗੀ।
ਦੇਖ ਇਧਰ ਲੱਸੀ
ਆਹ ਦੇਖੋ ਲੱਸੀ ਤਿਆਰ ਕੀਤੀ ਮੰਮੀ ਨੇ ਦਹੀਂ ਤੋਂ, ਦੇਖੋ ਬਣੀ ਸੋਹਣੀ।
ਜਿਵੇਂ ਹੋਟਲਾਂ ਤੇ ਹੁੰਦੀ ਹੈ ਨਾ।
ਹਾਂ ਦੋ ਸੀਗੇ ਜੀ।
ਹੂੰ ਉਹਨਾਂ ਦੇ ਫਿਰਿਆ ਨਹੀਂ ਕੱਪੜਾ ਉਹ ਸਰ ਉਹ ਨਾ ਤਾਂ ਵਾਲਿਆਂ ਦੇ ਘੱਟੇ ਨਾ ਭਰੇ ਪਿਆ ਉਹਦਾ
ਦੋ ਹੀ ਸੀ। ਤਾਂ ਚੜੋ।
ਚਲ ਇਹ ਆ ਪੁੱਠੇ ਲਾਤੇ ਥੋੜੇ।
ਐਨ ਫਰ ਕੱਸ ਦੇ ਇਹਨੇ ਪਾਏ ਆ, ਪਤਾ ਨਹੀਂ ਤੁਸੀਂ ਪਾਏ ਸੀ ਕਿ ਬਾਹਰ ਨੂੰ ਇਹਨੇ ਉਹ ਦੂਸਰੇ ਵੀ ਏਦਾਂ ਹੀ ਪਾਏ ਆ ਲਵੇ ਹੈ ਵੇ, ਦੂਜੇ ਵੀ ਏਦਾਂ ਹੀ ਪਾਏ ਆ।
ਹੂੰ ਉਹ ਡਿਜ਼ਾਈਨ ਬਣਾਇਆ ਸੀ ਅੱਗੇ ਮੈਂ ਵੈਸੇ ਤਾਂ ਸਿੱਧੇ ਇਦਾਂ ਸਿੱਧੇ ਰਹਿਣੇ ਚਾਹੀਦੇ, ਸਹੀ ਆ।
ਨਹੀਂ ਨਹੀਂ ਉਹ ਪੜਦੇ
ਕਿਵੇਂ?
ਪੜਦੇ ਤਾਂ ਹੀ ਪੈਂਦੇ ਆ।
ਪੜਦੇ ਹੈ ਬੰਦੇ
ਹਾਂ ਇਦਾਂ ਇਦਾਂ ਪੜ੍ਹਦੇ ਤਾਂ ਸਹੀ ਆ।
ਕੱਪੜਾ ਹੈ ਨਹੀਂ ਕੋਈ ਸਕੂਲ ਹੁਣ।
ਕੱਪੜੇ ਉਹ ਪਿੱਛੇ ਬਾਰੀ ਚ ਪਿਆ ਵਾ।
ਆ ਦੂਜੇ ਘੁੰਮ ਗਿਆ ਥੋੜਾ ਉਹ ਵੀ ਸਹੀ ਆ।
ਹਾਂ, ਦੂਜੇ ਪੈਪ ਵਾਲੇ ਵੀ ਕੱਸ ਦਿਓ।
ਹਾਂ, ਤੇ ਫੇਰ ਹੀ ਉਹ ਪਕੜ ਜਾਂਦੇ ਜਿਹੜਾ ਪਕੜ ਜਾਂਦੇ ਉਹ ਇੱਕ ਰੱਖੀ ਪੈਪ।
ਇਹਦੇ
ਉਹ ਠਾ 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 ਇਹ ਹੈ ਤੇ ਫਿਰ ਚੱਲ ਉਧਰ ਹੀ ਫੇਰ।
ਲੈ ਦੇਖ, ਨਾ ਨਾ ਬਣ
ਉੱਥੇ ਟੰਗਿਆ ਗਿਆ।
ਓਹੋ,
ਪਰੇ ਹੋ ਨਾ।
ਬਿਨਾਂ ਪਰਦਾ ਤਾਂ ਲੰਡੀਆਂ ਜਿਹੀਆਂ ਵਾਰੀਆਂ ਲੱਗਦੀਆਂ।
ਮੰਨ ਲਓ ਆ ਦੇਖੋ, ਸਾਡੇ ਇੱਥੋਂ ਤਾਈਂ ਆ ਦੇਖੋ ਥਾਂ ਪੈ ਗਿਆ। ਆ ਦੇਖੋ, ਇੱਥੋਂ ਤੇ ਪਾਣੀ ਆ ਗਿਆ ਹੋਊ।
ਪਾਣੀ ਇੱਥੋਂ ਦੀ ਕਿਉਂ ਥੱਲੇ ਅਮ, ਬਹਿ ਬਹਿ ਕੇ ਤਾਂ ਗਾਂਹ ਦੀ ਗਾਂਹ ਚੋਂ ਚੱਲ ਜਾਂਦਾ ਵਾ।
ਗਾਂਹ ਤੋਂ ਗਾਂਹ ਵਹਿੰਦਾ ਹੀ ਆ।
ਥਾਂ ਬੈਠੂਗਾ ਉਧਰ, ਮਾਂ ਹੋ ਗਈ ਤੇ ਇੱਟਾਂ ਤਾਂ ਹੀ ਆਉਣਗੀਆਂ, ਹੋਰ ਕੀ ਹੋਣਗੀਆਂ? ਸਾਰੇ ਘਰ ਦੀ ਐਸੀ ਤੈਸੀ ਹੋ ਗਈ। ਹਾਂ, ਆਹ ਬੱਚੇ ਦਾ
ਹੁਣ ਆ ਗਈ ਸਾਡੀ ਚਾਹ ਦੀ ਵਾਰੀ। ਅਸੀਂ ਪੀਣੇ ਚਾਹ। ਕੀ ਚਾਹ ਮੋਗੀ ਮੋਗੀ ਆ ਮੇਰੀ ਬਾਤ ਦਿੱਤੀ ਆ ਚਟਨੀ ਨਾ ਆਏ।
ਇੱਕ ਆ ਪਹਿਲਾਂ ਵੀ ਲੈ ਦੂੰ ਚਾਟਣੀ।
ਸੋ ਹਾਂ, ਮੈਨੂੰ ਮੰਮੀ ਕਹਿੰਦੀ ਵੀ ਆ ਬ੍ਰੈਡ ਖਾਣ ਨਾਲ ਸ਼ੂਗਰ ਹੁੰਦੀ ਆ, ਬ੍ਰੈਡ ਖਾਣ ਨਾਲ ਸ਼ੂਗਰ ਹੁੰਦੀ ਆ, ਠੀਕ ਆ, ਵੀ ਬ੍ਰੈਡ ਜ਼ਿਆਦਾ ਖਾਣਾ।
ਬ੍ਰੈਡ ਖਾਣਾ ਕੋਈ ਨਹੀਂ ਬ੍ਰੈਡ। ਹਾਂ,
ਤੁਸੀਂ ਸਾਰੇ ਕਮੈਂਟ ਕਰਕੇ ਦੱਸਿਓ ਵੀ ਬ੍ਰੈਡ ਬ੍ਰੈਡ ਜ਼ਿਆਦਾ ਖਾਣ ਨਾਲ ਸ਼ੂਗਰ ਹੁੰਦੀ ਕਿ ਨਹੀਂ ਹੁੰਦੀ। ਕਮੈਂਟ ਸਾਰੇ ਜਣੇ ਕਰਕੇ ਦੱਸਿਓ। ਨਹੀਂ ਹੁੰਦੀ ਤਾਂ ਵੀ ਦੱਸਿਓ, ਵੀ ਹੁੰਦੀ ਤਾਂ ਵੀ ਦੱਸਿਓ। ਫਿਰ ਆਪਾਂ ਮੰਮੀ ਨੂੰ ਝੂਠਾ ਪਾਉਣਾ ਵੀ ਮੈਂ ਮੰਨਦਾ ਕਿ ਬ੍ਰੈਡ 'ਚ ਸ਼ੂਗਰ, ਮਤਲਬ ਬ੍ਰੈਡ ਖਾਣਾ ਸ਼ੂਗਰ ਨਹੀਂ ਹੁੰਦੀ। ਇਹ ਬਚਪਨ ਤੋਂ ਹੀ ਹੁੰਦੀ ਹੈ, ਜੇ ਹੁੰਦੀ ਹੈ ਤਾਂ। ਜੰਮਦੇ ਜਵਾਕ ਨੂੰ ਕਿੱਦਾਂ ਸ਼ੂਗਰ ਹੋ ਜੂਗੀ ਯਾਰ?
ਹੋ ਜਾਂਦੀ ਜੰਮਦੇ ਨੂੰ।
ਜੰਮਦੇ ਨੂੰ ਹੋ ਜਾਂਦੀ ਆ, ਬਚਪਨ ਤੋਂ ਹੁੰਦੀ ਹੋਈ ਨਾ, ਬਚਪਨ ਤੋਂ ਹੁੰਦੀ ਆ, ਬਾਅਦ ਚੋਂ ਨਹੀਂ ਹੁੰਦੀ ਗੀ ਸ਼ੂਗਰ।
ਹਾਂ, ਉਹ ਤੇਰੀ ਮਾਸੀ ਦੇ ਮੁੰਡੇ ਨੂੰ, ਉਹਨੂੰ ਵੀ ਆ। ਬਚਪਨ ਤੋਂ ਹੁੰਦੀ ਆ, ਉਦੋਂ ਉਦੋਂ ਨੂੰ ਹੁੰਦੀ ਆ।
ਬਜ਼ੁਰਗ ਬਜ਼ੁਰਗ ਹੋ ਜਾਂਦਾ ਬੰਦਾ ਉਦੋਂ ਚੱਲ ਆਪਾਂ ਮੰਨਦੇ ਆ, ਹਾਂ ਤਾਂ ਉਦੋਂ ਹੁੰਦੀ ਆ, ਮੰਨਦੇ ਆ।
ਤੇ ਉਹਨੂੰ ਉਹਨੂੰ ਹੁਣ ਥੋੜਾ ਜਿਹਾ ਥੋੜਾ ਜਿਹਾ ਨਿੱਕਾ ਜਿਹਾ ਸੀਗਾ ਜਦੋਂ ਹੋ ਗਈ ਆ। ਉਹਦੀ ਕਿਹੜਾ ਹਟੀ ਆ।
ਤੋ ਛੋਟੇ ਹੁੰਦੇ ਨੂੰ ਸੀ ਫਿਰ।
ਅਹ ਜੱਸ ਦੇ ਸਾਲੀ ਦੇ ਮੁੰਡੇ ਨੂੰ, ਉਹਦੇ ਨੂੰ ਕੁੜੀ ਨੂੰ ਆ, ਉਹਨੂੰ ਜੰਮਦੀ ਨੂੰ ਸੀ।
ਇਹ ਲੱਗੀ ਐ, ਐਵੇਂ ਲੱਗੀ, ਐਵੇਂ ਲੱਗੀ ਹੋਈ ਐ, ਇਹਨੂੰ ਪਤਾ ਤਾਂ ਕੁਛ ਕੱਖ ਦਾ ਨਹੀਂ।
ਹੂੰ।
ਖਲਾਰਾ ਦੇਖੋ ਕਿੱਦਾਂ ਪਾਇਆ, ਇੰਨੇ ਲੀੜੇ, ਇੰਨੇ ਲੀੜੇ, ਇੰਨੇ ਲੀੜੇ।
ਪਤਾ ਅੱਜ ਅੱਜ ਕਿੰਨੇ ਕੱਪੜੇ ਸੀਗੇ ਲੈ ਤਾਂ ਕੱਲ ਦੇ ਆਪਾਂ ਮ- ਲਾ ਕੇ ਗਏ ਜਿਹੜੇ, ਉਹ ਜਿਹੜੇ ਨਵੇਂ ਸੀ ਉਹ। ਮੇਰਾ ਤਾਂ ਨਵਾਂ ਧੋਤਾ ਹੀ ਨਹੀਂ, ਮੇਰਾ ਡਰਾਈ ਕਲੀਨ ਵਾਲਾ ਸੀ।
ਦੇਖੋ ਕਿੱਦਾਂ ਸਾਰਾ ਖਲਾਰਾ ਪਾਇਆ।
ਤੇ ਪਰਸੋਂ ਵਾਲੇ ਪਏ ਸੀ, ਦੀਦੀ ਹੁਣੀ ਆ ਗਏ, ਫਿਰ ਪਏ ਹੀ ਆ ਆਪਣੇ ਜੋੜਨ ਵਾਲੇ ਹੈਂ।
ਤੂੰ ਕੱਲੀ ਲੱਗੀ, ਉਹ ਅੰਦਰ ਕੀ ਕਰਦੀ ਹੈ? ਓਏ
ਪਤਾ ਨਹੀਂ ਕੀ ਕਰਦੇ, ਬਾਰਿਸ਼ ਬੜੀ ਹੋਈ ਆ।
ਓਏ, ਤੂੰ ਕੀ ਕਰੀ ਜਾਂਦਾ ਅੰਦਰ?
ਮੈਂ ਆਪਣਾ ਸਮਾਨ ਵੇਖ
ਕਿਹੜਾ ਸਮਾਨ ਦਿਖਾ, ਕਿਹੜਾ ਸੈੱਟ
ਵਿਆਹ ਵਾਲਾ। ਵਾਹਵਾ ਚਿਰ ਹੋ ਗਿਆ ਕੱਢਿਆ ਨਹੀਂ ਵਿਚਾਰੇ ਨੂੰ।
ਵੇ ਵੇਖਦੀ ਹੁਣ ਵਿੱਚ ਹੈਗਾ ਵੀ ਆ।
ਸਾਡੇ?
ਕਿਤੇ ਚੋਰ।
ਆਹ ਤਾਂ ਸੈੱਟ ਦੇਖਿਆ ਨਹੀਂ ਕਿਤੇ, ਬਹੁਤ ਚਿਰ ਹੋ ਗਿਆ ਦੇਖਿਆ ਨਹੀਂ ਸੀ। ਮੈਂ ਕਿਹਾ ਦੇਖ ਲਵਾਂ ਦੱਸ।
ਦੂਜੇ ਕੁੜੀਆਂ ਅੱਜ ਕੱਲ ਪਾ ਬੋ ਲੈਂਦੀਆਂ।
ਆਹ ਤਾਂ ਸੈੱਟ ਦੇਖ ਕੇ ਖੁਸ਼ ਹੋਈ ਜਾਂਦੀ ਹੋਣੀ ਅੰਦਰ ਬੈਠੀ, ਕਹਿੰਦੇ ਹੁਣ ਹਾਂ ਇੰਨਾ ਕੁ ਸੋਨਾ ਤਾਂ ਹੈਗਾ ਮੇਰੇ ਕੋਲ, ਹਨਾ?
ਤਾਂ ਹੀ ਆ।
ਇਦਾਂ ਕਰਦੀ ਆ, ਹਾਂ ਇੰਨਾ ਕੁ ਸੋਨਾ ਤਾਂ ਹੈਗਾ ਮੇਰੇ ਕੋਲ, ਐਂ ਕਹਿੰਦੀ ਹੋਣੀ ਅੰਦਰੋਂ ਅੰਦਰ ਹੀ।
ਅੱਜ ਅੱਜ ਕੱਲ ਦੇ ਰਿਵਾਜ ਚ ਪਤਾ ਇੰਨਾ ਹੀ ਵਾਧੂ ਆ, ਕਾਪੀ ਆ।
ਲੈ ਦਿਖਾ ਫਿਰ। ਤੋ ਅੱਜ ਤੁਹਾਨੂੰ ਦਿਖਾਉਣੇ ਆ ਜਿਹੜਾ ਮੈਂ Sarv ਨੂੰ ਅਸੀਂ ਵਿਆਹ 'ਚ ਸੈੱਟ ਪਾਇਆ ਸੀ। ਆ ਦੇਖੋ, ਆਹ ਸੈੱਟ ਪਾਇਆ ਸੀ Sarv ਨੂੰ ਵਿਆਹ 'ਚ। ਦੇਖੋ, ਇਹ ਦੇਖਿਆ ਨਹੀਂ ਹੋਣਾ ਮੈਨੂੰ ਲੱਗਦਾ, ਉਹਦੇ ਨਾਲੇ ਵਲੋਗ 'ਚ ਵੀ ਨਹੀਂ ਦਿਖਾਇਆ ਸੀ ਅਸੀਂ।
ਏਅਰਿੰਗ ਵਾਲੇ ਵੱਡੇ ਆ ਨਾ, ਆਹ ਵੱਡੇ ਆ ਨਾ। ਹੈ।
ਇਹ ਮੰਨ ਲਾ ਵੀ ਦੋ ਲੱਖ ਦਾ, ਤੁਸੀਂ ਦੋ ਲੱਖ ਵੇਚ ਕੇ ਮੈਨੂੰ ਬੁਲਟ ਕਿਉਂ ਜਾਣ ਦਿੰਦੇ?
ਹੋਰ ਨਾ
ਦੇ ਦਾਂਗੇ ਤੈਨੂੰ ਵੱਡੇ ਸਾਹ ਨੂੰ। ਅਸੀਂ ਤਾਂ ਕਹਿੰਦੇ ਸਾਨੂੰ
ਮੰਨ ਲਓ ਦੋ ਤੋਲਿਆਂ ਦਾ, ਦੋ ਤੋਲਿਆਂ ਦਾ ਕਿੰਨਾ ਹੁੰਦਾ?
ਇਹ ਤਾਂ ਵਧਣਾ ਵਾ, ਤੁਹਾਡਾ ਬੁਲਟ ਘਟਣਾ ਹੀ ਆ।
ਨਹੀਂ, ਅਸੀਂ ਤੇ ਪਤਾ ਕਿੰਨਾ ਮਹਿੰਗਾ ਵਾ।
ਘਟਨਾ ਕਿਉਂ ਆ?
ਹੋਰ
ਸ਼ੈ ਬਣ ਜੂਗੀ।
ਸ਼ੈ ਬਣ ਜੂਗੀ, ਸਾਡੇ ਵੀ ਸ਼ੈ ਬਣ ਜੂਗੀ। ਮੈਨੂੰ ਵੀ ਬਣਾ ਕੇ ਦੇ ਹੁਣ।
ਇਹ ਤਾਂ ਪਿਆ ਪਿਆ ਹੀ ਵਧੀ ਜਾਂਦਾ ਵਾ।
ਹੈ ਵੇ।
ਉਦੋਂ ਮੈਨੂੰ ਲੱਗਦਾ ਸੱਤਰ ਕੁ ਹਜ਼ਾਰ ਨੂੰ ਸੀ ਤੇ ਹੁਣ ਲੱਖ ਟੱਪ ਗਿਆ।
ਆਹੋ, ਮੈਨੂੰ ਵੀ ਬਣਾ ਕੇ ਦੇ ਹੁਣ, ਮੈਨੂੰ ਚੈਨ ਬਣਾ ਦੇ। ਤੂੰ ਫੇਰ ਕਰਦਾ ਵੰਨ ਸਵੰਨਾ।
ਦੋਵਾਂ ਨੇ ਦੋਵਾਂ ਨੇ ਜੀਣਾ ਹਰਾਮ ਕਰ ਰੱਖਿਆ ਮੇਰੇ ਇਕੱਲੇ ਦਾ।
ਐਂ ਹੀ ਆ ਤੇਰਾ ਖਰਾਬ ਕਰ।
ਦੇਖੋ, ਸਾਰਿਆਂ ਨੇ ਕਮੈਂਟ ਕਰਕੇ ਦੱਸਿਓ ਵਧੀਆ ਲੱਗਦਾ ਵਾ ਇਹ ਸੈੱਟ। Sarv ਪਾਉਂਦੀ ਘੱਟ ਹੀ ਆ, ਕਹਿੰਦੇ ਸੋਨਾ ਖਰਾਬ ਨਾ ਹੋ ਜੇ। ਛੋਟੇ ਮੋਟੀ ਪਾਈ ਰੱਖਦੀ ਆ ਕਦੇ ਜੇ ਜਾਂਦੇ ਆਪਾਂ ਅੰਦਰ ਬਾਹਰ ਜਾ।
ਬਾਲ ਬਾਲੇ ਉਹੀ ਪੈਂਦੇ ਆ।
ਆਹੋ ਹੁਣ
ਆਹ, ਕੌਣ ਪਾਉਂਦਾ ਹੁਣ? ਪਾਉਂਦਾ ਹੀ ਨਹੀਂ।
ਡਰ ਵੀ ਲੱਗਦਾ ਹੁਣ ਕੋਈ ਲਾ ਕੇ ਨਾ ਭੱਜ ਜਾਵੇ।
ਅੱਜ ਕੱਲ ਦੇ ਰਿਵਾਜ ਹੈ ਉਹ।
ਹੈ
ਆਪਾਂ ਬੈਂਕ 'ਚ ਜਮ੍ਹਾਂ ਕਰਾਇਆ, ਹੁਣ ਆਪਾਂ ਕਿਹੜਾ ਘਰੇ ਰੱਖਣਾ?
ਹਾਂ,
ਓਕੇ।
ਉਹ ਤਾਂ ਹੈ, ਉਹ ਬਾਤ ਤਾਂ ਹੈ।
ਦਿਖਾ ਕੇ ਘਰੇ ਰੱਖਣਾ ਹੈ।
ਸਾਰਿਆਂ ਨੇ ਕਰਿਓ ਕਮੈਂਟ, ਫਿਰ ਦੱਸਿਓ ਵੀ ਕਿੱਦਾਂ ਲੱਗਿਆ ਤੁਹਾਨੂੰ।
ਨਵੀਂ ਚੁੰਨੀ ਜਾਮ ਨੂੰ।
ਜਾਮੂ ਰਾਣੀ
ਹਾਂ, ਨਵੀਂ।
ਟਰੈਕਟਰ ਸਾਫ਼ ਕਰਨਾ
ਅਰੇ ਨਹੀਂ, ਮੈਨੂੰ ਵੀ ਚੁੰਨੀ ਆ।
ਫਿਰ ਕਿੱਡੀ ਕੀ ਗੱਲ ਆ।
ਅੱਜ ਹੀ ਲਈ ਆ ਮੈਂ। ਵੱਡੀ ਗੱਲ ਆ।
ਇੱਕ ਇੱਕ ਵਾਰੀ ਕਰੂੰਗਾ, ਇੱਕ ਵਾਰੀ।
ਨਹੀਂ ਨਹੀਂ, ਪੁਰਾਣਾ ਕੱਪੜਾ ਲੈ ਕੇ ਜਾ।
ਚੱਲ ਹੁਣ ਬਣਨ ਲੱਗੀ ਆਪਣੇ ਘਰ ਸਬਜ਼ੀ। ਸਬਜ਼ੀਆਂ ਦੋ ਦੋ ਬਣਨ ਲੱਗੀਆਂ।
ਸਬਜ਼ੀ ਬੜੀ, ਤਿੰਨ ਜਣੇ ਦੋ ਤਰ੍ਹਾਂ ਚ।
ਪਹਿਲੇ ਹੀ ਬਣਨ ਲੱਗੀ ਆਹਾ ਟਿੰਡੂਆਂ ਦੀ ਤੇ ਆਹ ਉਹਦੀ ਅੱਡ ਸਬਜ਼ੀ ਕੱਢਣ ਦੀ ਪਾਲਕ।
ਪਾਲਕ ਦੀ ਭੁਰਜੀ ਪਈ ਪਈ ਸੀ,
ਪਾਲਕ ਆਲੂ ਪਾ ਕੇ ਪਾਲਕ ਦੀ ਭੁਰਜੀ ਖਾਣ ਲੱਗੀ ਇਹ। ਮੰਮੀ ਟਿੰਡੂ ਬਣਾਈ ਜਾਂਦੀ ਤਰੀ ਵਾਲੇ, ਤਰੀ ਵਾਲੇ ਖਾਵਾਂਗੇ। ਇਹ ਕਹਿੰਦੇ ਮੈਂ ਟਿੰਡੂ ਖਾਣੇ ਨਹੀਂ ਤਰੀ ਵਾਲੇ। ਟਿੰਡੂ ਤਰੀ ਵਾਲੇ ਨਹੀਂ ਸਵਾਦ ਲੱਗਦਾ। ਚਿਕਨ ਸ਼ੈਸ਼ਰੀ, ਚਿਕਨ ਸ਼ੈਸ਼ਰੀ ਖਾ ਲੈਣੀ ਹੈ ਤੂੰ ਵਧੀਆ।
ਸੁੱਕੇ ਸੁੱਕੇ ਹੋਣ ਜਾਂ ਭਰ ਕੇ। ਆਹੋ, ਮੈਂ ਤਾਂ ਰੋਜ਼ ਹੀ ਖਾ ਕੇ ਸੌਂਦੀ।
ਤਾਂ ਹੀ ਤਾਂ ਮੋਟੀ ਬੜੀ।
ਤਿੰਨ ਜਣੇ ਆ ਤੇ ਦੋ ਸਬਜ਼ੀਆਂ ਬਣੀ ਜਾਂਦੀਆਂ ਸਾਡੇ ਘਰੇ, ਦੇਖ ਲਓ।
ਜੇ ਚੌਥਾ ਆਊਗਾ ਫੇਰ ਪਤਾ ਨਹੀਂ
ਇਹ ਚੌਥਾ ਹੋਊਗਾ ਤਾਂ ਫੇਰ
ਉਹ ਵੀ ਅੱਡ
ਫਿਰ।
ਫੇਰ ਕਿੰਨੇ ਬਣ ਉਹਦੇ ਲਈ ਹੈਂ?
ਤੁਹਾਡੇ ਤੋਂ।
ਕਿਵੇਂ
ਉਹਦੇ ਲਈ ਵੀ ਅੱਡ ਹੀ ਬਣਿਆ ਕਰੂ ਮੈਨੂੰ ਲੱਗਦਾ।
ਉਹਦੇ ਲਈ ਅੱਡ ਬਣਾਇਆ ਕਰੂਗੀ ਸਬਜ਼ੀ। ਮੈਂ ਕੱਢ ਕੇ ਆਇਆ ਸੀ ਕਿਹੜਾ ਟਰੈਕਟਰ ਤੇ,
ਤੂੰ ਅੱਡ ਬਣਾ, ਮੈਂ ਮੈਂ ਤਾਂ ਆਹ ਹੀ ਖਾਣੀ ਆ। ਹੈਂ।
ਟਰੈਕਟਰ ਬਾਹਰ ਕੱਢਿਆ, ਕਿੰਨੇ ਦਿਨਾਂ ਬਾਅਦ ਕੱਢਿਆ ਟਰੈਕਟਰ ਬਾਹਰ। ਮੈਂ ਕਿਹਾ ਟਰੈਕਟਰ ਚਲਾਇਆ ਸੀ ਬਣਾਓ ਬਣਾਓ, ਭੁੱਖ ਲੱਗਿਆ। ਹੁਣ ਖਾ ਕੇ ਰੋਟੀ ਹੋ ਗਿਆ ਸੀ ਫ੍ਰੀ, ਹੁਣ ਲੱਗੇ ਸੀ ਸੌਣ। ਸੋ ਤੁਹਾਨੂੰ ਇਹਦਾ ਵਲੋਗ ਕਿੱਦਾਂ ਲੱਗਾ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਅਗਰ ਆਪਣਾ ਵਲੋਗ ਵਧੀਆ ਲੱਗਿਆ ਹੋਵੇ, ਆਪਣੇ ਚੈਨਲ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਹਾਂ ਆਪਾਂ ਅਗਲੇ ਵਲੋਗ 'ਚ, ਤਦ ਤੱਕ ਲਈ ਧੰਨਵਾਦ, ਬਾਏ ਬਾਏ।
ਬਾਏ।